ਮਨਦੀਪ ਸਿੰਘ ਸਾਡੇ ਪੇਂਟਰ ਬਾਬੂ ਲਿਖ ਰਹੇ ਨੇ। ਬਹੁਤ ਬਹੁਤ ਪਿਆਰਾ ਬੰਦਾ ਹੈ। ਮੈਂ ਕਹਿੰਦਾ ਇਹਦੀ ਆਵਾਜ਼ ਤੁਸੀਂ ਸੁਣੋਗੇ, ਉਹ ਐਂ ਲੱਗਦਾ ਵੀ ਰਸ ਚੋ ਰਿਹਾ, ਗੁਲਾਬ ਜਾਮਣਾ ਦਾ ਰਸ ਚੋ ਰਿਹਾ, ਇੰਨਾ ਮਿੱਠਾ ਬੋਲਦਾ ਹੈ। ਤੁਹਾਡੀ ਵੀਰ ਨਾਲ ਗੱਲ ਵੀ ਕਰਾਉਂਦੇ ਹਾਂ। ਦੋਸਤੋ, ਇਹ ਲਗਭਗ ਇਸ ਟਾਈਮ 30 ਜੰਗਲੇ ਸਾਡੇ ਤਿਆਰ ਨੇ ਔਰ ਸਾਡੇ ਮਨਦੀਪ ਬਾਈ ਇਹਨਾਂ 30 ਜੰਗਲਿਆਂ ਤੇ ਚਾਹੇ ਇਹ ਕਹਿੰਦੇ ਚਾਹੇ ਰਾਤ ਹੋ ਜਾਏ, ਮੈਂ ਇਹ ਨਿਬੇੜ ਕੇ ਜਾਊਂਗਾ, ਕਿਉਂਕਿ ਕੱਲ੍ਹ ਇਹ ਸਾਡੇ ਲੱਗਣੇ ਨੇ। ਤਾਂ ਦੋਸਤੋ, ਜਦ ਅਸੀਂ ਨੇਕ ਕੰਮ ਕਰਦੇ ਹਾਂ, ਵਾਹਿਗੁਰੂ ਦੀ ਕਿਰਪਾ, ਉਸ ਮੁਰਲੀ ਮਨੋਹਰ ਠਾਕੁਰ ਦੀ ਕਿਰਪਾ, ਸ਼੍ਰੀ ਰਾਧਾ ਰਾਣੀ ਦੀ ਕਿਰਪਾ ਸਦਕੇ ਜਦ ਉਹ ਸਾਡੇ ਤੋਂ ਚੰਗਾ ਕੰਮ ਮਾਲਕ ਕਰਾਂਦਾ ਹੈ, ਤਾਂ ਦੋਸਤੋ ਦੇਖ ਲੈਣਾ ਤੁਸੀਂ ਜ਼ਿੰਦਗੀ 'ਚ ਤੁਹਾਨੂੰ ਬੰਦੇ ਵੀ ਬੜੇ ਵਧੀਆ, ਬੜੇ ਚੰਗੇ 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 ਬੰਦਿਆਂ ਨਾਲ ਮਿਲਾਉਂਦਾ ਹੈ। ਆਪਣੇ ਹੀ ਪਰਮਾਤਮਾ ਅਕਾਲ ਪੁਰਖ ਆਪਣੇ ਹੀ ਰੂਪ ਦੇ ਜਿਹੇ ਬੰਦਿਆਂ ਨਾਲ, ਮਿੱਠੜਿਆਂ ਨਾਲ ਮਿਲਾਉਂਦਾ ਹੈ। ਉਹਨਾਂ ਵਿੱਚੋਂ ਅੱਜ ਮਨਦੀਪ ਬਾਈ ਬਹੁਤ ਮਿੱਠੜਾ ਇਨਸਾਨ ਹੈ। ਆਓ ਅਸੀਂ ਤੁਹਾਡੀ ਇਹਦੇ ਨਾਲ ਗੱਲ ਕਰਾਉਂਦੇ ਹਾਂ, ਪੁੱਛਦੇ ਹਾਂ ਕਿ ਕਿੰਨੀ ਦੇਰ ਤੋਂ ਇਹ ਪੇਂਟਿੰਗ ਦਾ ਕੰਮ ਕਰ ਰਹੇ ਨੇ। ਦੋਸਤੋ, ਆਓ ਪੇਂਟਰ ਬਾਬੂ ਨਾਲ ਗੱਲ ਕਰਾਉਂਦੇ ਹਾਂ। ਦੇਖੋ ਤੁਹਾਡੇ ਇਸ ਦੇ ਚਿਹਰੇ ਤੇ ਕਿੰਨਾ ਸ਼ਾਂਤ ਚਿਹਰਾ ਹੈ। ਦੋਸਤੋ, ਇਹ ਗੁਰਮੁਖ ਦਾ ਚਿਹਰਾ ਹੈ, ਸ਼ਾਂਤ ਔਰ ਖੁਸ਼ੀਆਂ ਭਰਿਆ, ਬਿਲਕੁਲ ਸ਼ਾਂਤ, ਜਿਵੇਂ ਸਾਗਰ ਦਾ ਪਾਣੀ ਸ਼ਾਂਤ ਚੱਲਦਾ ਹੈ, ਉਸ ਤਰ੍ਹਾਂ ਇਹ ਹੈ, ਸ਼ਾਂਤ ਹੈ। ਲੇਕਿਨ ਜਦ ਸਾਗਰ ਛੱਲਾਂ ਮਾਰਦਾ ਹੈ, ਉਹ ਇਹ ਉਸੀ ਤਰ੍ਹਾਂ ਛੱਲਾਂ ਮਾਰਦਾ ਆਪਣੇ ਕੰਮ ਵਿੱਚ, ਕੰਮ ਬਹੁਤ ਵਧੀਆ ਕਰਦਾ ਹੈ। ਤਾਂ ਆਓ ਇਹਦੇ ਨਾਲ ਗੱਲ ਕਰਦੇ ਹਾਂ। ਮਨਦੀਪ ਭਾਈ, ਤੈਨੂੰ ਤਾਂ ਸਭ ਤੋਂ ਪਹਿਲਾਂ ਮੈਂ Rajesh Sharma Basant ritu YouTube channel ਤੋਂ ਤੁਹਾਡਾ ਸਵਾਗਤ ਕਰਦਾ ਹਾਂ। ਮਨਦੀਪ ਜੀ, ਹਾਂ ਮਨਦੀਪ ਜੀ, ਪਹਿਲਾਂ ਫਤਿਹ ਬੁਲਾ ਦਿਓ ਇੱਕ ਵਾਰੀ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਨਦੀਪ ਭਾਈ, ਤੁਸੀਂ ਕਿੰਨੇ ਸਾਲਾਂ ਤੋਂ ਇਹ ਪੇਂਟਰ ਦਾ ਕੰਮ ਕਰ ਰਹੇ ਹੋ?
ਮੈਨੂੰ 20 ਸਾਲ ਤੋਂ ਜ਼ਿਆਦਾ ਹੋ ਗਏ ਕੰਮ ਕਰਦੇ ਹੋਏ।
20 ਸਾਲ ਤੋਂ ਜ਼ਿਆਦਾ ਹੋ ਗਿਆ?
ਹਾਂਜੀ, ਹਾਂਜੀ।
ਇਹ ਤੁਸੀਂ ਕੋਈ ITI diploma ਕੀਤਾ ਸੀ ਜਾਂ ਕਿਸੇ ਉਸਤਾਦ ਤੋਂ ਸਿੱਖਿਆ ਸੀ?
ਇਹ ਮੈਨੂੰ ਜੀ ਬਚਪਨ ਤੋਂ ਹੀ ਸ਼ੌਂਕ ਸੀਗਾ ਪੇਂਟਿੰਗ ਦਾ।
ਅੱਛਾ।
ਹਾਂਜੀ।
ਇਹ ਮਤਲਬ ਯਾਨੀ ਤੁਸੀਂ ITI ਤੋਂ ਕੋਈ ਡਿਪਲੋਮਾ ਨਹੀਂ ਕੀਤਾ?
ਕੁਛ ਨਹੀਂ ਕਰਿਆ ਜੀ।
ਯਾਨੀ ਕੋਈ ਉਸਤਾਦ ਧਾਰ ਕੇ ਉਸ ਤੋਂ ਤੁਸੀਂ ਇਹ ਟ੍ਰੇਨਿੰਗ ਲੈ ਲਈ?
ਹਾਂਜੀ, ਹਾਂਜੀ।
ਅੱਛਾ, 20 ਸਾਲ ਤੋਂ ਤੁਸੀਂ ਕੰਮ ਕਰ ਰਹੇ ਹੋ, ਪਟਿਆਲਾ ਵਿੱਚ ਹੀ ਕਰ ਰਹੇ ਹੋ ਜਾਂ ਕਿਤੇ ਪਟਿਆਲੇ ਤੋਂ ਬਾਹਰ ਵੀ ਜਾਂਦੇ ਹੋ ਕੰਮ ਕਰਨ ਲਈ?
ਪਟਿਆਲੇ ਵੀ, ਬਾਹਰ ਵੀ ਜਾ ਜਾਂਦੇ ਹਾਂ, ਸਰਹੰਦ, ਮਾਨਸੇ ਇੱਦਾਂ।
ਅੱਛਾ, ਤੁਸੀਂ ਕਿਹੜੇ ਕਿਹੜੇ ਧਾਰਮਿਕ ਸਥਾਨਾਂ ਤੇ ਵੀ ਕੰਮ ਕਰਦੇ ਹੋਵੋਗੇ, ਸਰਕਾਰੀ ਸਕੂਲਾਂ ਦਾ ਵੀ ਕੰਮ ਕਰਦੇ ਹੋਵੋਗੇ, ਤਾਂ ਹੋਰ ਕਿਹੜੇ ਕਿਹੜੀ ਥਾਵਾਂ ਤੇ ਤੁਸੀਂ ਕੰਮ ਕਰਦੇ ਹੋ?
ਸਾਰੇ ਜੀ, ਸਰਕਾਰੀ ਸਕੂਲਾਂ 'ਚ, ਮੰਦਰਾਂ 'ਚ, ਗੁਰਦੁਆਰਿਆਂ 'ਚ।
ਮਤਲਬ ਜਿੱਥੇ ਤੁਹਾਨੂੰ ਕੋਈ ਕੰਮ ਮਿਲ ਜੇ। ਪਰ ਇੱਕ ਗੱਲ ਹੈ ਮਨਦੀਪ ਭਾਈ, ਜਿਵੇਂ ਤੁਹਾਡਾ ਮਨ, ਤੁਹਾਡਾ ਚਿਹਰਾ ਸ਼ਾਂਤ ਹੈ ਨਾ, ਮੇਰਾ ਮਨ ਬੜਾ ਖੁਸ਼ ਹੋਇਆ ਤੁਹਾਨੂੰ ਮਿਲ ਕੇ, ਕਿਉਂਕਿ ਤੁਹਾਡੇ ਚਿਹਰੇ ਵਰਗੇ ਇਨਸਾਨ ਬਹੁਤ ਘੱਟ ਨੇ। ਲੋਕਾਂ ਦੇ ਤਾਂ ਮੱਥਿਆਂ ਤੇ 50-50 ਤੀੜੀਆਂ ਪਈਆਂ ਹੁੰਦੀਆਂ ਨੇ, ਤੁਹਾਡੇ ਮੱਥੇ ਤੇ ਕੋਈ ਤੀੜੀ ਹੋਈ ਨਹੀਂ, ਐਨ ਸਾਫ ਸੁਥਰਾ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਤੁਸੀਂ ਬੰਦੇ ਹੋ। ਪਰ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਧਾਰਮਿਕ ਸਥਾਨਾਂ ਤੇ ਜਾਂਦੇ ਹੋ, ਪਰ ਤੁਹਾਡਾ ਮਨ ਸਭ ਤੋਂ ਜ਼ਿਆਦਾ ਕਿਹੜੀ ਥਾਂ ਤੇ ਜਾ ਕੇ ਖੁਸ਼ ਹੁੰਦਾ ਕੰਮ ਕਰਕੇ, ਪੇਂਟਿੰਗ ਕਰਕੇ?
ਸਭ ਤੋਂ ਵਧੀਆ ਤਾਂ ਜਿਵੇਂ ਸੇਵਾ ਕਰਦੇ ਨੇ, ਜਿਵੇਂ ਹੁਣ ਤੁਸੀਂ ਆ ਜੰਗਲੇ ਬਣਵਾ ਰਹੇ ਹੋ।
ਹਾਂ, ਜਿਵੇਂ ਅਸੀਂ ਜੰਗਲੇ ਬਣਾ ਰਹੇ ਹਾਂ।
ਹਾਂਜੀ।
ਹਾਂਜੀ।
ਇਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ।
ਇਹ ਤੁਹਾਨੂੰ ਵਧੀਆ ਲੱਗਦੀਆਂ ਨੇ?
ਹਾਂਜੀ।
ਆ ਦੇਖੋ।
ਹੁਣ ਹਾਂ, ਇਹਦੇ ਨਾਲ ਹਰਿਆਲੀ ਵੀ ਹੈ, ਅਸੀਂ ਆਪ ਖੁਦ ਲਿਖਦੇ ਹਾਂ ਸਕੂਲਾਂ ਦੇ ਵਿੱਚ, ਕਿ ਪੇੜ ਬਚਾਓ, ਪਾਣੀ ਬਚਾਓ।
ਬਚਾਓ, ਹਾਂ।
ਇਹ ਬਹੁਤ ਜ਼ਰੂਰੀ ਹੈ ਜੀ।
ਮਨਦੀਪ ਭਾਈ, ਜਦ ਤੁਹਾਡੀ ਇਹ ਗੱਲ ਮੇਰੇ ਦਰਸ਼ਕ ਸੁਣਨਗੇ, ਬੜੀ ਪਿਆਰੀ ਔਰ ਮਿੱਠੜੀ ਗੱਲ ਕੀਤੀ ਹੈ ਤੁਸੀਂ। ਦੋਸਤੋ, ਸਾਡਾ ਇਹ ਮਨਦੀਪ ਬਾਈ ਨਾਲ ਮੇਰੀ ਪਹਿਲੀ ਪਹਿਲੀ ਵਾਰ ਇਹਦੇ ਨਾਲ ਦੋਸਤੀ ਹੋਈ ਹੈ ਔਰ ਮਨਦੀਪ ਬਾਈ ਨੇ ਪਹਿਲੀ ਵਾਰ 'ਚ ਹੀ ਮੇਰਾ ਮਨ ਜਿੱਤ ਲਿਆ। ਤਾਂ ਮਨਦੀਪ ਬਾਈ, ਇਹ ਕੱਲ੍ਹ ਤੱਕ ਹੋ ਜਾਣਗੇ ਨਾ ਸਾਰੇ?
ਇਹ ਹਾਂਜੀ, ਕਰਕੇ ਜਾਊਂਗਾ ਜੀ।
ਅੱਜ ਦੇਖੋ, ਮਨਦੀਪ ਕਹਿੰਦਾ ਅੱਜ ਕਰਕੇ ਜਾਊਂਗਾ, ਸਾਰੇ ਜੰਗਲੇ ਲਿਖ ਕੇ ਜਾਊਂਗਾ। ਮਨਦੀਪ ਬਾਈ ਨੂੰ ਪਤਾ ਹੈ ਕਿ ਕੱਲ੍ਹ ਸਵੇਰੇ ਲੱਗਣੇ ਨੇ। ਦੋਸਤੋ, ਜਦ ਤੁਸੀਂ ਨੇਕ ਕੰਮ ਦੇ ਨੇਕ ਰਾਹ ਤੇ ਚੱਲਦੇ ਹੋ ਤਾਂ ਮਨਦੀਪ ਬਾਈ ਵਰਗੇ ਐਨ ਸ਼ਾਂਤ ਚਿਹਰੇ, ਪ੍ਰਭੂ ਪਿਆਰਿਆਂ ਦੇ ਚਿਹਰੇ, ਵਾਹਿਗੁਰੂ ਦੇ ਪਿਆਰੇ ਚਿਹਰੇ ਨੇ ਮਿਲਦੇ ਨੇ। ਔਰ ਮਨਦੀਪ ਬਾਈ, ਤੁਸੀਂ ਕਰੋ ਔਰ ਬਹੁਤ ਅੱਛਾ ਲੱਗਦਾ ਹੈ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਹ ਨੇਕ ਰੂਹਾਂ ਨੇ ਜਿਹੜੀਆਂ ਨੇਕ ਕੰਮਾਂ ਵਿੱਚ ਆ ਕੇ ਸਹਿਯੋਗ ਕਰਦੀਆਂ ਨੇ। ਤਾਂ ਦਰਸ਼ਕੋ, ਇਹ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਜਰੂਰ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ। ਇਹ ਮਨਦੀਪ ਬਾਈ ਨੇ 30 ਜੰਗਲੇ ਲਿਖਣੇ ਨੇ, ਜਿਸ ਤੇ ਸ੍ਰੀ ਰਾਧੇ Basant ritu ਯੂਥ ਕਲੱਬ ਤ੍ਰਿਪੜੀ ਪਟਿਆਲਾ ਲਿਖਿਆ ਜਾਣਾ ਹੈ। ਦੋਸਤੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।